ਤਰਨਤਾਰਨ ਦੇ ਵਿੱਚ ਯੂਨੀਅਨ ਵੱਲੋਂ ਮੀਟਿੰਗ ਕੀਤੀ ਗਈ, ਕਿਹਦੇ ਸੰਬੰਧ ਵਿੱਚ ਜਿਹੜੀ ਇਹ ਮੀਟਿੰਗ ਹੈ?
ਅੱਜ ਸੰਯੁਕਤ ਕਿਸਾਨ ਮੋਰਚੇ ਗੈਰ ਸਿਆਸੀ ਭਾਰਤ ਦੇ ਸੱਦੇ ਤੇ ਜਿਹੜੀਆਂ ਵੱਖ-ਵੱਖ ਆਪਣੀਆਂ ਜਥੇਬੰਦੀਆਂ ਚੱਲ ਰਹੀਆਂ ਔਰ ਉਹਦੇ ਤੇ ਵਿਚਾਰ ਚਰਚਾ ਕਰਕੇ ਸੋਲਾਂ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ ਦੇ ਵਿੱਚ ਅੰਮ੍ਰਿਤ ਸਾਹਿਬ ਗੁਰਦੁਆਰੇ ਰਾਤ ਮੀਟਿੰਗ ਕੀਤੀ ਆ ਸੰਯੁਕਤ ਕਿਸਾਨ ਮੋਰਚੇ ਗੈਰ ਸਿਆਸੀ ਵੱਲੋਂ, ਜਿਹਦੇ ਤੇ ਬਿਜਲੀ ਸੋਧ ਬਿੱਲ ਐਕਟ ਜਿਹੜਾ ਵਾ ਦੋ ਹਜ਼ਾਰ ਪੱਚੀ ਆਇਆ, ਉਹਦੇ ਵਿੱਚ ਸਾਫ਼ ਪੂਰੇ ਭਾਰਤ ਪੱਧਰ ਤੇ ਕਿਸਾਨਾਂ ਨੂੰ ਜੋ ਸਬਸਿਡੀਆਂ, ਟਿਊਬਵੈੱਲ, ਬੰਬੀਆਂ ਅਤੇ ਘਰਾਂ ਦੀ ਜਿਹੜੀ ਸੁਵਿਧਾ, ਪ੍ਰੀਪੇਡ ਮੀਟਰ ਲੱਗਣੇ ਔਰ ਵੱਡੇ ਪੱਧਰ ਤੇ ਸਰਕਾਰ ਨੇ ਪੈਰ ਪਿੱਛੇ ਖਿੱਚਣੇ ਔਰ ਪਿਛਲੇ ਮਹੀਨੇ ਦੇ ਵਿੱਚ ਇਹ ਸਰ ਸੈਂਟਰ ਸਰਕਾਰ ਵੱਲੋਂ ਪੂਰੇ ਸੂਬੇ ਦੀਆਂ ਸਰਕਾਰਾਂ ਨੂੰ ਸਹਿਮਤੀ ਵਾਸਤੇ ਜਿਹੜਾ ਸੱਦਾ ਪੱਤਰ ਲਿਖਿਆ ਗਿਆ ਕਿ ਜਿਹੜੇ ਵੀ ਸੂਬਾ ਜਿਹੜਾ ਵਾ ਉਹ ਸਹਿਮਤੀ ਦੇਊਗਾ ਤੇ ਉਹਦਾ ਸਨਮਾਨ ਵੀ ਕੀਤਾ ਜਾਊ। ਸਾਨੂੰ ਬੜੀ ਪੂਰਨ ਆਸ ਸੀ ਸੀਐਮ ਭਗਵੰਤ ਮਾਨ ਤੇ ਆਮ ਪਾਰਟੀ ਤੇ ਕਿ ਜੋ ਅਨੰਦਪੁਰ ਸਾਹਿਬ ਸੈਸ਼ਨ ਲੱਗਣਾ ਵਾ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਦਿਹਾੜੇ ਤੇ, ਉਹਦੇ ਤੇ ਜ਼ਰੂਰ ਬੋਲਣਗੇ, ਪਰ ਉਹ ਖਾਮੋਸ਼ ਰਹੇ। ਹੁਣ ਵੀ ਸੈਸ਼ਨ ਲੱਗਾ ਇਹਨਾਂ ਦਾ, ਪਰ ਇਹਨਾਂ ਨੇ ਕੋਈ ਵੀ ਉਹ ਰੱਦ ਕਰਨ ਦਾ ਮਸਲਾ ਜਾਂ ਉਹ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਜਵਾਬ ਦੇਣ ਦਾ ਮਸਲਾ ਕੈਬਨਿਟ ਮੰਤਰੀਆਂ ਦੀ ਮੀਟਿੰਗ ਕਰਕੇ, ਔਰ ਇਹਨਾਂ ਦਾ ਫਰਜ਼ ਬਣਦਾ ਕਿ ਇਹ ਬੜਾ ਤਗੜਾ ਇੱਕ ਪਹਾੜ ਡਿੱਗਣ ਵਾਲਾ ਵਾ ਪੂਰੇ ਪੰਜਾਬ ਦੇ ਪੂਰੇ ਹਿੱਸੇ ਦੇ ਵਿੱਚ, ਜਿਹੜਾ ਕਿ ਕਿਸਾਨਾਂ ਤੋਂ ਔਰ ਜਨਤਕ ਲੋਕ ਲੋਕ ਜਿਹੜੇ ਉਹ ਬਿਜਲੀ ਤੋਂ ਵਾਂਝੇ ਹੋ ਜਾਣਗੇ। ਔਰ ਉਹਦੇ ਨਾਲ ਨਾਲ ਜਿਹੜੀਆਂ ਸਰਕਾਰੀ ਪ੍ਰਾਪਰਟੀਆਂ ਬਿਜਲੀ ਦੀਆਂ ਜਾਂ ਹੋਰ ਵੀ ਅਦਾਰੇ ਆ ਜਾਂ ਸਰਕਾਰੀ ਜਿਹੜੇ, ਉਹ ਸਰਕਾਰ ਦਾ ਧਿਆਨ ਹੈ ਕਿ ਇਹ ਵੇਚਣ ਵਾਲੇ ਪਾਸੇ ਜਾ ਰਹੀ ਆ ਔਰ ਇਹ ਤੋਂ ਪਿੱਛੇ ਹਟੇ। ਔਰ ਉਹਦੇ ਨਾਲ ਨਾਲ ਜੇ ਪ੍ਰੀਪੇਡ ਮੀਟਰ ਲੱਗਦੇ ਆ ਔਰ ਸਿਸਟਮ ਪ੍ਰਾਈਵੇਟ ਘਰਾਣਾ ਹੁੰਦਾ ਤੇ ਹਜ਼ਾਰਾਂ ਹੀ ਨੌਜਵਾਨ ਜਿਹੜੇ ਨੌਕਰੀਆਂ ਕਰ ਰਹੇ ਆ, ਉਹ ਆਪਦੇ ਜੀਆ ਜੰਤ ਦਾ ਜਿਹੜਾ ਵਾ ਉਹ ਠੂਠਾ ਮੂਧਾ ਵੱਜਦਾ ਵੇਖ ਕੇ ਵਾਂਝੇ ਹੋ ਜਾਣਗੇ। ਬੜਾ ਵੱਡਾ ਨੁਕਸਾਨ ਉਹ ਅੱਗੇ ਪੰਜਾਬ ਬਹੁਤ ਵੱਡੇ ਘਾਤਕ ਸਮੇਂ ਦੇ ਵਿੱਚ ਦੀ ਲੰਘ ਰਿਹਾ। ਔਰ ਉਹਦੇ ਨਾਲ ਨਾਲ ਕਰ ਮੁਕਤ ਵਪਾਰ ਜਿਹੜਾ ਪੂਰੇ ਭਾਰਤ ਪੱਧਰ ਤੇ ਪੂਰੇ ਅਮਰੀਕਾ ਦਾ ਪੂਰਾ ਪ੍ਰੈਸ਼ਰ ਆ, ਮਾਹਿਰਾਂ ਦੇ ਨਾਲ ਵੀ ਮੀਟਿੰਗ ਲੱਗੀ ਜੋ ਸਾਨੂੰ ਜਾਣਕਾਰੀ ਮਿਲੀ ਆ, ਜਿਹਦੇ ਤੇ ਐ ਪੂਰਾ ਭਾਰਤ ਜਿਹੜਾ ਹੈ ਆਖਰੀ ਕੰਗਾਰ ਤੇ ਖੜਾ ਕਿ ਜੇ ਉਹ ਟਰੰਪ ਨੂੰ ਸਾਈਨ ਕਰ ਦਿੰਦਾ ਤੇ ਫਿਰ ਵੱਡੇ ਪੱਧਰ ਤੇ ਜਿੰਨਾ ਵੀ ਸਿਸਟਮ ਕਰ ਮੁਕਤ ਵਪਾਰ ਜਿਹੜਾ ਐਡਾ ਵੱਡਾ ਭਾਰਤ ਦੇ ਪਿੱਠ ਦੇ ਵਿੱਚ ਖੰਜਰ ਵੱਜੂਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਨਤਕ ਲੋਕ, ਦੁਕਾਨਦਾਰ, ਕਿਸਾਨ ਸਭ ਲੋਕ ਜਿਹੜੇ ਉਹ ਮਾਰੇ ਜਾਣਗੇ। ਔਰ ਉਹ ਵੀ ਅਸੀਂ ਸਾਡੀ ਮੰਗ ਆ ਕਿ ਪੰਜਾਬ ਸਰਕਾਰ ਆਪਦੀ ਟੀਮ ਬਹਾ ਕੇ ਔਰ ਉਹਨੂੰ ਵੀ ਰੱਦ ਕਰਕੇ ਕਿ ਸਾਡੀ ਜਿਹੜੀ ਆ ਵੀ ਪੰਜਾਬ ਸਰਕਾਰ ਵੱਲੋਂ ਮੰਗ ਰੱਖੀ ਜਾਵੇ। ਔਰ ਉਹਦੇ ਨਾਲ ਨਾਲ ਨੇੜੇ ਦੇ ਲੱਗਦੇ ਜਿਵੇਂ ਪੰਜਾਬ ਦੇ ਅੰਦਰ ਕਾਫੀ ਹਿੱਸਾ ਦਰਿਆਵਾਂ ਦਾ, ਔਰ ਉਹਨਾਂ ਦਰਿਆਵਾਂ ਦੇ ਵਿੱਚ ਸਾਡੀ ਮੰਗ ਹੈ ਕਿ ਉਹਨਾਂ ਦਰਿਆਵਾਂ ਦੀਆਂ ਜਿਹੜੀਆਂ ਜ਼ਮੀਨਾਂ ਵਿਚਲੇ ਹਿੱਸੇ ਦੀਆਂ, ਉਹਨਾਂ ਨੂੰ ਮੁਆਵਜ਼ਾ ਦੇ ਕੇ, ਜ਼ਮੀਨਾਂ ਦੇ ਪੈਸੇ ਦੇ ਕੇ ਔਰ ਪੱਕੇ ਪਰੇ ਕੱਢ ਕੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੜ੍ਹ ਵਾਰ-ਵਾਰ ਆਉਂਦਾ, ਕਿਸਾਨ ਨੁਕਸਾਨੇ ਜਾਂਦੇ ਆ, ਉਹ ਬਚ ਸਕਣ। ਔਰ ਜਿਨ੍ਹਾਂ ਕਿਸਾਨਾਂ ਦੀਆਂ ਜ਼ਮੀਨਾਂ ਦੇ ਵਿੱਚ ਰੇਤਾ ਪਈ ਆ ਜਾਂ ਜਿਨ੍ਹਾਂ ਦੀਆਂ ਫਸਲਾਂ ਖਰਾਬ ਹੋਈਆਂ, ਉਹਨਾਂ ਨੂੰ ਅੱਜ ਤੱਕ ਪੂਰਾ ਜਿਹੜਾ ਮੁਆਵਜ਼ਾ ਜਿਹੜਾ ਸੌ ਪਰਸੈਂਟ ਭਰਪਾਈ ਨਹੀਂ ਹੋ ਰਿਹਾ ਔਰ ਇਹ ਸਰਕਾਰ ਨੂੰ ਵੱਡੇ ਪੱਧਰ 'ਤੇ ਮੰਗ ਪੱਤਰ ਦਿੱਤਾ ਜਾਊ। ਹੋਰ ਵੀ ਬੜੇ ਮਸਲੇ ਆ ਪਿਛਲੇ ਜਿਹੜੇ ਦੋ ਹਜ਼ਾਰ ਵੀਹ ਤੋਂ ਵੀਹ ਤੋਂ ਲੈ ਕੇ ਦਿੱਲੀ ਅੰਦੋਲਨ ਵਾਲੇ ਜਾਂ ਉਦੋਂ ਬਾਅਦ ਚੌਵੀ ਤੋਂ ਪੱਚੀ ਤੱਕ, ਇਹ ਜਿਹੜੇ ਮਸਲੇ ਆ ਨੱਥੀ ਕਰਕੇ ਜਿਹੜੇ ਸਰਕਾਰਾਂ ਨੂੰ ਮੰਗ ਪੱਤਰ ਦਿੱਤੇ ਹੋਏ, ਭਾਵੇਂ ਲੰਪੀ ਸ਼ਗੈਨਾ ਜਾਂ ਹੋਰ ਆਦਿ ਬੜੀਆਂ ਪਿਛਲੀਆਂ ਮੰਗਾਂ ਵਾ, ਉਹਨਾਂ 'ਤੇ ਵੀ ਸਰਕਾਰ ਨੇ ਕੋਈ ਗੌਰ ਨਹੀਂ ਕੀਤਾ। ਔਰ ਇਸ ਕਰਕੇ ਇਹ ਜਿਹੜਾ ਹਥਲਾ ਮੰਗ ਪੱਤਰ ਆ, ਨੌ ਤਰੀਕ ਨੂੰ ਜਿਹੜਾ ਉਹ ਆਪਣੇ ਤਰਨਤਾਰਨ ਏਰੀਏ ਦੇ ਵਿੱਚ ਕਿਸਾਨ ਸੰਘਰਸ਼ ਕਮੇਟੀ ਪੰਜਾਬ ਵੱਲੋਂ ਜਿਹੜਾ ਵਾ ਉਹ ਲਾਲਜੀਤ ਸਿੰਘ ਭੁੱਲਰ ਕੈਬਨਿਟ ਮੰਤਰੀ ਜਿਹੜਾ ਔਰ ਉਹਨਾਂ ਦੇ ਦਫ਼ਤਰ ਦੇ ਅੱਗੇ, ਬੂਹੇ ਦੇ ਅੱਗੇ, ਯਾਨੀ ਕਿ ਘਰ ਦੇ ਦਫ ਧਰਨਾ ਲਾ ਕੇ ਤਿੰਨ ਘੰਟੇ ਬਾਰਾਂ ਤੋਂ ਤਿੰਨ ਔਰ ਮੰਗ ਪੱਤਰ ਦਿੱਤਾ ਜਾਊਗਾ। ਔਰ ਇੱਧਰ ਏ ਟੀ ਓ ਅੰਮ੍ਰਿਤਸਰ ਤੋਂ ਜਿਹੜੇ ਨੇ ਡਿਊਟੀ ਨਿਭਾ ਰਹੇ ਨੇ ਔਰ ਉੱਥੇ ਮੰਗ ਪੱਤਰ ਦਿੱਤਾ ਜਾਊਗਾ। ਔਰ ਉਹਦੇ ਨਾਲ ਨਾਲ ਨਰੇਸ਼ ਕਟਾਰੀਆ ਜੀਰੇ, ਉਹਨਾਂ ਦੀ ਕੋਠੀ ਦੇ ਅੱਗੇ ਜਿਹੜਾ ਉਹ ਮੰਗ ਪੱਤਰ ਦਿੱਤਾ ਜਾਊਗਾ। ਉੱਧਰੋਂ ਜਲੰਧਰ ਇੱਕ ਐਮ ਐਲ ਦੇ ਅਧਿਕਾਰੀ ਦੇ ਕਿਸੇ ਦੇ ਵੀ ਉੱਥੇ ਆਪਣੇ ਬੰਦੇ ਜਿਹੜੇ ਉਹ ਮੰਗ ਪੱਤਰ ਦੇਣਗੇ ਧਰਨਾ ਲਾ ਕੇ। ਇੱਦਾਂ ਹੀ ਹਲਕਾ ਸ਼ਤਰਾਣਾ ਖਨੌਰੀ ਏਰੀਆ ਜਿਹੜਾ ਹਰਿਆਣੇ ਦੇ ਨਾਲ ਲੱਗਦਾ, ਉੱਥੋਂ ਕੁਲਵੰਤ ਸਿੰਘ ਬਾਜੀਗਰ ਆ ਹਲਕਾ ਸ਼ਤਰਾਣਾ ਤੋਂ, ਔਰ ਉੱਥੇ ਮੰਗ ਪੱਤਰ ਦਿੱਤਾ ਜਾਊਗਾ। ਔਰ ਇੱਧਰਲੇ ਪਾਸੇ ਚੀਮਾ ਖੁੱਡੀਆਂ ਜਿਹੜਾ ਗੁਰਮੀਤ ਸਿੰਘ ਮੁਕਤਸਰ ਏਰੀਏ ਦੇ ਵਿੱਚ ਆ, ਉੱਥੋਂ ਆਪਣੀ ਜਥੇਬੰਦੀ ਵੱਲੋਂ ਮੰਗ ਪੱਤਰ ਦਿੱਤਾ ਜਾਊਗਾ। ਇਹ ਨੌ ਤਰੀਕ ਨੂੰ ਸਰਕਾਰ ਦੇ ਰਾਹੀਂ, ਮੰਤਰੀਆਂ ਦੇ ਰਾਹੀਂ, ਕਿਉਂਕਿ ਸਰਕਾਰ ਇਹ ਕਹਿੰਦੀ ਕਿ ਕਿਸਾਨ ਜਾਣਬੁੱਝ ਕੇ ਰਸਤੇ ਰੋਕਦੇ ਆ, ਰੇਲਾਂ ਰੋਕਦੇ ਆ, ਤੇ ਗੈਰ ਸਿਆਸੀ ਮੋਰਚੇ ਭਾਰਤ ਨੇ ਸੋਚਿਆ ਕਿ ਆਪਾਂ ਇਹਨਾਂ ਦੇ ਘਰਾਂ ਤੋਂ ਤੁਰੀਏ ਕਿ ਸਾਡਾ ਕਿੰਨਾ ਕੁ ਅਸਰ ਕਰਦੇ ਆ ਔਰ ਉਦੋਂ ਅੱਗੇ ਕਿੰਨਾ ਕੁ ਅਸਰ ਕਰਕੇ ਕਿੰਨਾ ਕੁ ਅਮਲ ਕਰਦੇ ਆ, ਔਰ ਉਦੋਂ ਅੱਗੇ ਫੇਰ ਵਿਚਾਰ ਚਰਚਾ ਕਰਕੇ ਅਗਲਾ ਸੰਘਰਸ਼ ਜਿਹੜਾ ਉਹ ਜਾਰੀ ਰਹੂਗਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਫ਼ਤਰ ਹੁੰਦਾ ਬਕਾਇਦਾ ਤੇ ਪਾਕਿਸਤਾਨ ਨੂੰ ਪੇ ਹੁੰਦੇ ਆ ਇਹਦੀ ਇਹਦੀ ਜ਼ਮੀਨ।
ਹਾਂਜੀ ਹਾਂਜੀ।
ਔਰ ਉਹਦੇ ਨਾਲ ਨਾਲ ਜਿਵੇਂ ਪੁਰਾਣੇ ਸਮੇਂ ਤੋਂ ਇਹਨਾਂ ਦੀਆਂ ਜ਼ਮੀਨਾਂ ਜਿਹੜੀਆਂ ਸੀ ਉਹ ਲਈਆਂ ਸੀ ਭੱਠਿਆਂ ਵਾਸਤੇ, ਵੀ ਭੱਠੇ ਬਣਾ ਕੇ ਤੇ ਇੱਟਾਂ ਥਾਪ ਕੇ ਤੇ ਉਹ ਨਹਿਰਾਂ ਤਿਆਰ ਕਰਕੇ ਤੇ ਤੁਹਾਨੂੰ ਜਿਹੜੀਆਂ ਜ਼ਮੀਨਾਂ ਜਿਹੜੀ ਤੁਹਾਡੀ ਕੀਮਤ ਆ ਤੁਸੀਂ ਪੇ ਕਰ ਦਿਓ, ਤੁਹਾਨੂੰ ਵਾਪਸ ਦਿੱਤੀਆਂ ਜਾਣਗੀਆਂ।
ਇਹ ਹੋਰ ਸ਼ਾਇਦ ਸੀ ਨੇ। ਹਾਂ, ਭੱਠਿਆਂ ਵਾਸਤੇ ਲਈਆਂ ਸੀ।
ਜਿਹਦੇ 'ਚ ਇਹਨਾਂ ਨੇ ਕੁਛ ਮੇਰੇ ਖਿਆਲ ਕਿਸ਼ਤ ਇੱਕ ਚਾਹੇ ਦੋ ਦਿੱਤੀਆਂ ਵੀ ਹੋਈਆਂ, ਦੋ ਕਿਸ਼ਤਾਂ ਦਿੱਤੀਆਂ ਹੋਈਆਂ।
ਦੋ ਦਿੱਤੀਆਂ ਜੀ ਕਿਸ਼ਤਾਂ।
ਬਾਕੀ ਸਮੇਂ ਦੇ ਹਾਲਾਤਾਂ ਨੂੰ ਵੇਖ ਕੇ ਪੈਸੇ ਜਿਹੜੇ ਬਾਕੀ ਕਿਸ਼ਤਾਂ ਨਹੀਂ ਪੇ ਕਰ ਸਕੇ। ਜ਼ਮੀਨ ਇਹਨਾਂ ਦੇ ਹਿੱਸੇ 'ਚ ਭੱਠਿਆਂ ਤੋਂ ਬਾਅਦ ਇਹ ਵਾਹ ਚੁੱਕੀ ਇਹਨਾਂ ਦੇ ਰਾਮ, ਪਰ ਇਹ ਆ ਵੀ ਪੈਸੇ ਪੂਰੇ ਨਹੀਂ ਪੇ ਕਰ ਸਕੇ, ਜਿਹੜੀ ਕਿੱਥੇ ਕੁ ਗੱਲ ਆ। ਉੱਥੋਂ ਅਗਲੀ ਗੱਲ ਕਿ ਸਰਕਾਰ ਭਾਵੇਂ ਸੁਪਰੀਮ ਕੋਰਟ, ਹਾਈ ਕੋਰਟ ਆ, ਉਹਨਾਂ ਦਾ ਧਈਆ ਹੀ ਇਹ ਆ ਕਿ ਕੋਈ ਇਹਨੇ ਇਹੋ ਜਿਹੀਆਂ ਜ਼ਮੀਨਾਂ ਦੇ ਨਾ ਕੋਈ ਸਟੇ ਤੇ ਨਾ ਕੋਈ ਗੱਲ। ਇਹ ਰੌਲਾ ਆਪਣਾ ਸਾਰੀਆਂ ਜਥੇਬੰਦੀਆਂ ਦਾ। ਮੰਗ ਪੱਤਰ ਭਾਵੇਂ ਆਪਣਾ ਪਹਿਲਾ ਮੋਰਚੇ ਵਾਲਾ ਸੰਯੁਕਤ ਕਿਸਾਨ ਮੋਰਚਾ ਬੱਤੀ ਉੱਥੇ ਵੀ ਚੱਲ ਰਿਹਾ, ਹੁਣ ਵਾਲੇ ਮੋਰਚੇ 'ਚ ਵੀ ਚੱਲ ਰਿਹਾ, ਸਾਰੀਆਂ ਜਥੇਬੰਦੀਆਂ ਦਾ ਚੱਲ ਰਿਹਾ। ਅਸੀਂ ਤੇ ਇਹ ਵਿਸ਼ਵਾਸ ਦੇ ਸਕਦੇ ਹਾਂ ਕਿ ਵੇਖੋ, ਜ਼ਮੀਨਾਂ ਤੁਸੀਂ ਵਾਹ ਰਹੇ ਜੇ, ਜਿਹਨੇ ਪੁੱਟ ਅਪ ਹੁੰਦੀ ਤੁਹਾਡੇ ਤੋਂ ਉਹ ਵੀ ਜਿਹੜੀ ਰੱਖਣੀ ਚਾਹੀਦੀ ਆ। ਸਰਕਾਰ ਦੇ ਨਾਲ ਵੀ ਭਿੜਦੇ ਰਹਿਣਾ ਚਾਹੀਦਾ ਵਾ ਜੇ ਕੋਈ ਕੇਸ ਚੱਲਦਾ ਨਿੱਕਾ ਮੋਟਾ। ਤੇ ਜਿੱਥੇ ਕਿ ਸਾਡੀ ਜ਼ਰੂਰਤ ਆ ਉੱਥੇ ਇੱਕ ਜਥੇਬੰਦੀ ਨੂੰ ਅਪੀਲ ਕਰਾਂਗੇ। ਅੱਗੇ ਵੀ ਇੱਕ ਦੋ ਵਾਰ ਗਏ ਆ, ਮਦਦ ਕੀਤੀ ਆ, ਪਰ ਕੁਝ ਹਿੱਸਾ ਇਹੋ ਜਿਹਾ ਹੋ ਜਾਂਦਾ ਵੀ ਜਥੇਬੰਦੀ ਨੂੰ ਪਤਾ ਨਹੀਂ ਹੁੰਦਾ ਤੇ ਕੰਮ ਉਦੋਂ ਸਿਰੇ ਤੇ ਚੜਿਆ ਹੁੰਦਾ ਤੇ ਫੋਨ ਆਵੇ ਵੀ ਫਰਕ ਹੋਵੇ ਘੰਟੇ ਦਾ ਚਾਹੇ ਅੱਧੇ ਘੰਟੇ ਦਾ, ਤੂੰ ਅੱਧੇ ਘੰਟੇ 'ਚ ਘੰਟੇ 'ਚ ਫਿਰ ਬੰਦਾ ਉੱਥੇ ਪਹੁੰਚ ਨਹੀਂ ਸਕਦਾ, ਉਦੋਂ ਉਹ ਉਹ ਫਿਰ ਬੜਾ ਔਖਾ ਹੋ ਜਾਂਦਾ ਕੰਮ।
ਨਹੀਂ ਨਹੀਂ, ਉਹ ਦੂਰ ਹੀ ਹੋਏ ਜਿੰਨੇ ਆ।
ਇਹ ਬਾਕੀ ਇਹਦੇ 'ਚ ਇਹ ਆ ਕਿ ਰੋਕਣ ਦੀ ਜ਼ਿੰਮੇਵਾਰੀ ਤੁਹਾਨੂੰ ਕੋਈ ਖੜ ਕੇ ਚੁੱਕ ਕੇ ਖੜਦਾ ਦੂਜਾ ਤੀਜਾ, ਚਲੋ ਉੱਥੇ ਕੋਈ ਧਰਨਾ ਮੁਜ਼ਾਹਰਾ ਚੱਲੂਗਾ, ਫਿਰ ਲਿਹਾਜ਼ ਹੋਵੇ, ਕੋਈ ਗੱਲ ਨਹੀਂ, ਕੰਮ ਤੇ ਚੱਲਦਾ ਹੀ ਰਹੂਗਾ। ਪਰ ਜਿੰਨੀ ਕੁ ਜੋਗੇ ਅਸੀਂ।
ਨਹੀਂ, ਜ਼ਮਾਨਤਾਂ ਪੁੱਛਦੇ ਵੀ ਪਰ ਹੈਗੀ ਕੀ ਉਹ ਉਹ ਕੀ ਉਹਨੂੰ ਆਂਹਦੇ ਹੁੰਦੇ ਆ ਦੂਜੀ ਉਹ ਹੈਂ।
ਮਰੂਸੀ।
ਦੂਜੀ ਗੱਲ, ਨੌ ਤਰੀਕ ਜਾਂ ਕੋਈ ਤਰੀਕ ਹੈ, ਚਲੋ ਮੰਨ ਲੈ ਅੱਗੇ ਗੱਲ ਸਵੇਰੇ ਆਉਂਦੇ ਚੱਲੀ ਆ ਵੀ ਦਿਨ ਤਿਉਹਾਰ ਵੇਖ ਲਿਆ ਕਰੋ। ਦਿਨ ਤਿਉਹਾਰ ਰੋਜ਼ ਆ ਤੇ ਰੋਜ਼ ਵਿਆਹ ਆ। ਇਹ ਮਿੱਤਰੋ ਚੀਜ਼ ਵੇਖ ਲਈ ਨਾ, ਲੜਾਈ ਨਹੀਂ ਲੜੀ ਜਾਣੀ। ਕਿਸਾਨ ਇੱਥੇ ਆਪਾਂ ਬਿੱਲਾ ਨਹੀਂ ਲੱਗਣਾ ਤੇ ਝੰਡਾ ਇਹ ਨਹੀਂ ਹੋਣਾ, ਸਮਝੇਗਾ? ਇੱਕ ਨੂੰ ਹੋ ਗਿਆ, ਦੋ ਨੂੰ ਹੋ ਗਿਆ, ਸਾਰੇ ਪਿੰਡ ਨੂੰ ਹੀ ਵਿਆਹ ਯਾਰ ਉਧਰ ਹੈਂ, ਸਾਰੇ ਪਿੰਡ ਨੂੰ ਵਿਆਹ ਨਹੀਂ, ਇਕੱਲੇ ਬੰਦੇ ਨੂੰ ਵਿਆਹ ਆ, ਦੋ ਨੂੰ ਵਿਆਹ ਆ। ਆ ਸਰਦਾਰ ਕਾਰਜ ਸੋ ਬੈਠਾ, ਮੈਂ ਆ ਗੱਲ ਕਰਨ ਲੱਗਾ। ਇਹਨਾਂ ਨੂੰ ਕੋਈ ਮੰਡੀ 'ਚ ਮੁਸ਼ਕਲ ਸੀ, ਮੇਰੀ ਪੋਤਰੀ ਦਾ ਸ਼ਗਨ ਸੀ, ਮੇਰੀ ਪੋਤਰੀ ਦਾ, ਕਹਿੰਦੇ ਛੇਤੀ ਆ। ਮੈਂ ਮੈਂ ਆਖਿਆ ਵੀ ਇਹਦਾ ਸੰਭਾਲ ਲਿਓ ਵੀ ਮੈਂ ਚੱਲਿਆ ਉੱਥੇ, ਮੇਰੀ ਪੋਤਰੀ ਦਾ। ਇਹਦੋਂ ਇਹਦੋਂ ਵੱਡੀ ਗੱਲ ਹੁੰਦੀ ਕੋਈ ਭਾਈ? ਜੇ ਤਾਂ ਲੜਾਈ ਲੜਨੀ ਹੈ ਸ਼ੌਂਕ ਨਾਲ ਤੇ ਲੋਕਾਂ ਦੀ ਕਰਨੀ ਆ ਸੇਵਾ, ਤੇ ਕੁਛ ਨਾ ਕੁਛ ਆਪਾਂ ਨੂੰ ਕਰਨਾ ਪਊ।
ਗਵਾਉਣਾ ਪਏਗਾ।
ਗਵਾ ਕੇ ਤੇ ਫੇਰ ਲੱਭ ਜਾਣਾ, ਤੇ ਜੇ ਆ ਗਵਾਚੇ ਵੀ ਕੁਛ ਨਾ ਤੇ ਲੱਭ ਪਹਿਲੋਂ ਜਾਵੇ ਨਾ ਮੇਰਾ ਪਹਿਲੋਂ ਆ ਜਾਵੇ, ਕੰਮ ਨਹੀਂ ਚੱਲਣਾ। ਇਸ ਕਰਕੇ ਵੀਰੋ ਇਹਦਾ ਡਿਸਪਲਿਨ ਬਣਾਓ ਯਾਰ।
ਬੋਲੋ ਭਲਾ ਕਿਹਦਾ ਬੋਲਦਾ ਹੁਣ? ਜਿਹਨੂੰ ਮੈਂ ਉੱਠ ਉੱਠ ਕੇ ਜਦੋਂ ਮੈਂ ਸਮਾਪਤੀ ਕਰਦੀ, ਉਦੋਂ ਮੈਂ ਵੀ ਭਾਈ ਮੇਰਾ ਸੁਝਾਅ ਸੁਝਾਅ ਮੇਰੀ ਗੱਲ ਸੁਣ ਲਓ। ਇੱਕ ਦੇ ਗੱਲ ਇਹ ਪਹਿਲੋਂ ਕਿਤੇ ਚਾਰ ਪੰਜ ਪਹਿਲੋਂ ਹੀ ਬੋਲਣ ਲੱਗ ਪੈਂਦੇ ਯਾਰ, ਫਿਰ ਉਹ ਕੀ ਕਹਿੰਦੇ ਨੇ, ਕਦਰ ਤਾਂ ਨਾ ਆਪਣਾ ਇੱਕ ਦੂਜੇ ਦਾ ਹੋਇਆ ਕਰੋ। ਇਸ ਕਰਕੇ ਵੀਰੋ, ਲੜਾਈ ਵੱਡੀ ਆ, ਬਹੁਤ ਵੱਡੀ ਲੜਾਈ ਆ। ਸਾਰਾ ਦੇਸ਼ ਗੁਲਾਮ ਹੋਣਾ, ਉਹ ਮੈਂ ਤਾਂ ਨਾਲ ਸੀ ਜਾਂ ਨਹੀਂ ਨਾਲ, ਮੈਨੂੰ ਮਾੜਾ ਮਾੜਾ ਦੱਸ ਇਹ ਦੱਸਦਾ ਰਹਿੰਦਾ ਵੀ ਆ ਅੱਜ ਇੱਥੇ ਆ ਹੋ ਰਿਹਾ, ਆ ਹੋ ਰਿਹਾ। ਉਹ ਜਿਹੜੇ ਬਾਹਰ ਆਏ ਸੀ ਨਾ ਮਹਾਰਾਜ, ਇਹਨੇ ਨਹੀਂ ਦੱਸਿਆ, ਮੈਂ ਦੱਸਦਾ ਤੁਹਾਨੂੰ। ਉਹਨਾਂ ਉਹ ਉਹਨਾਂ ਉਹਨਾਂ ਆਖਿਆ ਬਚਾ ਲਓ ਬਾਈਦਾ ਤੇ ਅਸੀਂ ਤੁਹਾਡੇ ਨਾਲ ਆ। ਬੈਠੇ ਸਰਦਾਰ ਜੀ, ਦੇਸ਼ ਗੁਲਾਮ ਹੋਣ 'ਚ ਕੋਈ ਭੋਰਾ ਵੀ ਢਿੱਲ ਨਹੀਂ ਹੈਗੀ ਤੇ ਵੇਚਣਾ ਵੇਚ ਵਿਕਿਆ, ਪਰ ਥੋੜ੍ਹਾ ਜਿਹਾ ਦਸਤਖਤ ਕਰਨ ਦੀ ਲੋੜ ਆ। ਇਸ ਕਰਕੇ ਜੇ ਪਹਿਲੋਂ ਵੀ ਤੁਸੀਂ ਬਚਾ ਕੇ ਤੇ ਯਾਦ ਕਰਵਾਇਆ ਤੇ ਹੁਣ ਇਹਨੂੰ ਯਾਦ ਆਪਾਂ ਰੱਖ ਲਈਏ, ਭਾਵੇਂ ਥੋੜ੍ਹੇ ਆ ਭਾਵੇਂ ਜ਼ਿਆਦਾ, ਤਗੜੇ ਹੋ ਕੇ ਲੜਾਈ ਲੜੀਏ। ਇਸ ਕਰਕੇ ਤੁਹਾਡਾ ਮੇਰੇ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮਿੰਟ ਦੇ ਦਿਓ ਵੀਰੋ।
ਉਹ ਭਰਾਓ, ਸੁਣੋ, ਜੇ ਸੁਣਨਾ ਤੇ ਰਹਿੰਦੇ ਚੱਲੀ।